ਜਲੰਧਰ ਦੇ ਥਾਣਾ ਨੰਬਰ 3 ਉੱਤੇ ਲੁਧਿਆਣਾ ਦੀ ਸੁੱਫ਼ੋਰਾ ਵੱਲੋਂ ਗੰਭੀਰ ਆਰੋਪ। ਜਲੰਧਰ ਦੇ ਥਾਣਾ 3 ਉੱਤੇ ਲੁਧਿਆਣਾ ਦੀ ਰਹਿਣ ਵਾਲੀ ਸੁੱਫ਼ੋਰਾ ਨੇ ਗੰਭੀਰ ਆਰੋਪ ਲਗਾਏ ਹਨ। ਸੁੱਫ਼ੋਰਾ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ 30/4/2025 ਨੂੰ ਜਲੰਧਰ ਦੇ ਪ੍ਰਤਾਪ ਬਾਗ ਵਿੱਚ ਉਸ ਦੇ ਭਰਾ ਸੈਫ ਅਲੀ ਉਰਫ ਸ਼ੋਕੀ ਉੱਤੇ ਸ਼ਰੇਆਮ ਤੇਜ਼ਧਾਰ ਹਥਿਆਰ ਨਾਲ ਜਾਨਲੇਵਾ ਹਮਲਾ ਕੀਤਾ ਗਿਆ ਸੀ। ਇਸ ਮਾਮਲੇ ਸੰਬੰਧੀ ਥਾਣਾ 3 ਦੀ ਪੁਲਿਸ ਵੱਲੋਂ ਕੇਸ ਦਰਜ ਕੀਤਾ ਗਿਆ ਸੀ। ਪੀੜਿਤ ਦੀ ਭੈਣ ਸੁੱਫ਼ੋਰਾ ਨੇ ਦੱਸਿਆ ਕਿ ਇਸ ਕੇਸ ਵਿੱਚ ਪੁਲਿਸ ਵੱਲੋਂ ਅਜੇ ਤੱਕ ਕਿਸੇ ਵੀ ਆਰੋਪੀ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਉਸ ਦਾ ਕਹਿਣਾ ਹੈ ਕਿ ਇੱਕ ਵਿਅਕਤੀ ਨੂੰ ਪੁਲਿਸ ਹਿਰਾਸਤ ਵਿੱਚ ਲਿਆ ਗਿਆ ਸੀ, ਪਰ ਬਾਅਦ ਵਿੱਚ ਪੁਲਿਸ ਨਾਲ ਸੈਟਿੰਗ ਕਰਕੇ ਉਸ ਨੂੰ ਵੀ ਛੱਡ ਦਿੱਤਾ ਗਿਆ। ਇੰਨਾ ਹੀ ਨਹੀਂ, ਦੋਸ਼ੀਆਂ ਵੱਲੋਂ ਉਹਨਾਂ ਤੇ ਡਰ ਅਤੇ ਧਮਕੀਆਂ ਦੇ ਕੇ ਰਾਜੀਨਾਮਾ ਕਰਾਉਣ ਲਈ ਦਬਾਅ ਵੀ ਬਣਾਇਆ ਜਾ ਰਿਹਾ ਹੈ। ਰਾਜੀਨਾਮੇ ਵਾਸਤੇ ਇਹਨਾਂ ਨੇ ਇੱਕ ਬੰਦਾ ਵੀ ਤਿਆਰ ਕੀਤਾ ਹੈ, ਜਿਸ ਦਾ ਨਾਮ ਸਦੀਕ ਹੈ। ਸੁੱਫ਼ੋਰਾ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਜਦੋਂ ਉਹਨਾਂ ਨੇ ਰਾਜੀਨਾਮਾ ਕਰਨ ਤੋਂ ਇਨਕਾਰ ਕਰ ਦਿੱਤਾ ਤਾਂ ਉਕਤ ਸਦੀਕ ਵੱਲੋਂ ਉਸ ਦੇ ਭਰਾ ਖਿਲਾਫ ਕਠੂਆ ਜੰਮੂ ਵਿੱਚ ਇੱਕ ਵਿਆਹੀ ਲੜਕੀ ਨੂੰ ਨਾਬਾਲਿਗ ਦੱਸ ਕੇ ਧਾਰਾ 376 ਹੇਠ ਝੂਠਾ ਕੇਸ ਦਰਜ ਕਰਵਾ ਦਿੱਤਾ ਗਿਆ, ਜਿਸ ਕਾਰਨ ਉਸ ਦਾ ਭਰਾ ਕਠੂਆ ਜੇਲ੍ਹ ਵਿੱਚ ਬੰਦ ਹੈ। ਪੀੜਿਤ ਪਰਿਵਾਰ ਦਾ ਦੋਸ਼ ਹੈ ਕਿ ਇਸ ਮਾਮਲੇ ਵਿੱਚ ਰਾਜੀਨਾਮਾ ਕਰਵਾਉਣ ਲਈ ਸਦੀਕ ਅਤੇ ਉਸ ਦਾ ਪੁੱਤਰ ਲਗਾਤਾਰ ਫੋਨ ਤੇ ਗਾਲੀ ਗਲੋਚ ਕਰਦੇ ਹਨ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਹਨ। ਸੁੱਫ਼ੋਰਾ ਦਾ ਕਹਿਣਾ ਹੈ ਕਿ ਸਦੀਕ ਦਾ ਪੁੱਤਰ ਸ਼ਰੇਆਮ ਪਿਸਤੌਲ ਲੈ ਕੇ ਉਹਨਾਂ ਦੇ ਆਸ-ਪਾਸ ਘੁੰਮਦਾ ਰਹਿੰਦਾ ਹੈ। ਇਸ ਤੋਂ ਇਲਾਵਾ ਸਦੀਕ ਵੱਲੋਂ ਉੱਤਰ ਪ੍ਰਦੇਸ਼ ਅਤੇ ਲੁਧਿਆਣਾ ਦੇ ਸਮਰਾਲਾ ਪੁਲਿਸ ਥਾਣੇ ਵਿੱਚ ਵੀ ਉਹਨਾਂ ਖਿਲਾਫ ਝੂਠੀਆਂ ਦਰਖਾਸਤਾਂ ਦੇ ਕੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਤਾਂ ਜੋ ਉਹ ਰਾਜੀਨਾਮਾ ਕਰਨ ਲਈ ਮਜਬੂਰ ਹੋ ਜਾਣ। ਸੁੱਫ਼ੋਰਾ ਨੇ ਜਲੰਧਰ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਵਿੱਚ ਸ਼ਾਮਲ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਪੀੜਿਤ ਪਰਿਵਾਰ ਨੂੰ ਇਨਸਾਫ ਦਿਲਾਇਆ ਜਾਵੇ। ਜਲੰਧਰ ਤੋਂ ਦੀਪਕ ਸੈਣੀ ਦੀ ਖਾਸ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਸੁੱਫ਼ੋਰਾ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਇੱਥੇ ਸਰ ਲੁਧਿਆਣਾ, ਪੰਜਾਬ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ, ਪ੍ਰੈਸ ਦੇ ਮੂਹਰੇ ਆਏ ਆ, ਕੀ ਮੁੱਦਾ ਕੀ ਹੈ, ਕਦ ਲਈ ਆਏ ਆ, ਕੀ ਦੁੱਖ ਤਕਲੀਫ ਹੈ ਤੁਹਾਨੂੰ?
ਸਰ, 6-7 ਮਹੀਨੇ ਪਹਿਲਾਂ ਮੇਰਾ ਬ੍ਰਦਰ ਆਇਆ ਸੀਗਾ ਸਰ ਇੱਥੇ, ਕੋਈ ਪੁਲਿਸ ਇਨਕੁਆਇਰੀ ਸੀ, ਉਹਦੇ ਵਾਸਤੇ ਇੱਥੇ ਆਇਆ ਸੀਗਾ ਤੇ ਉੱਥੇ ਮੁੰਡਿਆਂ ਨੇ ਉਹਦੇ ਤੇ ਹਮਲਾ ਕੀਤਾ ਸਰ। ਇੱਕ ਮਤਲਬ ਵੀ ਇਹ ਵੀ ਉਹਨੂੰ ਮਾਰ ਕੇ ਉੱਥੇ ਚਲੇ ਗਏ ਸੀਗੇ। ਫਿਰ ਮਾਰਨ ਤੋਂ ਬਾਅਦ ਸਾਨੂੰ ਫੋਨ ਕਰਦੇ ਆ ਵੀ ਇੱਥੇ ਇਹਦੀ ਇੱਥੇ ਆ ਕੇ ਲਾਸ਼ ਚੱਕ ਲਓ। ਫਿਰ ਉਸ ਤੋਂ ਬਾਅਦ ਸਾਡੇ ਚਾਚਾ, ਮਤਲਬ ਸਾਰੀ ਫੈਮਿਲੀ ਆਈ, ਅਸੀਂ ਉਹਨੂੰ ਹਸਪੀਟਲ ਐਡਮਿਟ ਕੀਤਾ ਸਰ, 3 ਮਹੀਨੇ ਹਸਪੀਟਲ।
ਇਹ ਜਿਹੜੇ ਵਿਅਕਤੀਆਂ ਨੇ ਉਹਨਾਂ ਨੂੰ ਮਾਰਿਆ, ਕੌਣ ਸੀਗੇ?
ਸਰ, ਮੈਂ ਨਹੀਂ ਉਹਨਾਂ ਨੂੰ ਜਾਣਦੀ, ਬਟ ਜਿਹੜਾ ਪਰਚਾ ਬਣਿਆ ਹੋਇਆ ਉਹਦੇ ਤੇ ਉਹਨਾਂ ਦੇ ਸਾਰਿਆਂ ਦੇ ਨੇਮ ਲਿਖੇ ਹੋਏ ਆ। ਮੇਰੇ ਭਰਾ ਨੇ ਮਤਲਬ ਇਹਨਾਂ ਨੂੰ ਪਛਾਣ ਲਿਆ ਸੀਗਾ ਕਿਹੜੇ ਕਿਹੜੇ ਮੁੰਡੇ ਸੀਗੇ।
ਠੀਕ ਹੈ।
ਤੇ ਉਹਦੇ ਵਿੱਚ ਗੱਡੀ ਦਾ ਨੰਬਰ ਵੀ ਆਇਆ, ਵੀਡੀਓ ਵੀ ਆ ਸਾਡੇ ਕੋਲ, ਉਹ ਵੀ ਅਸੀਂ ਤੁਹਾਨੂੰ ਦਵਾਂਗੇ। ਤੇ ਵੀਡੀਓ ਦੇ ਵਿੱਚ ਸਾਰੇ ਮੁੰਡੇ ਸ਼ਰੇਆਮ ਸਰ ਹਥਿਆਰ ਲਏ ਹੋਏ ਉਹਨਾਂ ਨੇ, ਮਤਲਬ ਇੰਨਾ ਕਿ ਵੱਢਿਆ ਮੇਰੇ ਭਰਾ ਦੇ ਸਿਰ ਤੇ ਵੀ ਸਰ ਘੱਟੋ ਘੱਟ 72 ਟਾਂਕੇ।
ਤੇ ਇਹ ਜਿਹੜਾ ਇਨਸੀਡੈਂਟ ਹੋਇਆ ਤੁਹਾਡੇ ਬ੍ਰਦਰ ਨਾਲ, ਇਹ ਆਪਣਾ ਕਿੱਥੇ ਲੁਧਿਆਣੇ ਹੋਇਆ, ਕਿੱਥੇ ਹੋਇਆ?
ਸਰ, ਇੱਥੇ ਜਲੰਧਰ ਹੀ ਹੋਇਆ, ਪ੍ਰਤਾਪ ਬਾਗ।
ਓਕੇ, ਤੇ ਉਸ ਤੋਂ ਬਾਅਦ ਜਿਹੜੇ ਬੰਦੇ ਆ, ਪਤਾ ਹੈ ਕੌਣ ਆ ਤੁਹਾਨੂੰ, ਪਛਾਣ ਹੋਈ ਉਹਨਾਂ ਦੀ, ਕਿਹੜੇ ਬੰਦੇ ਆ, ਕੌਣ ਆ, ਜਾਂ ਉਹਨਾਂ ਦੇ ਮਾਮਲਾ ਕੋਈ ਦਰਜ ਹੋਇਆ ਅਜੇ ਤੱਕ?
ਸਰ, ਪਰਚਾ ਲੱਗਿਆ ਹੋਇਆ ਸਰ 307 ਦਾ।
ਅੱਛਾ ਜੀ।
ਤੇ ਪੁਲਿਸ ਨੇ ਬਾਅਦ ਉਹ ਤੋਂ ਸਿਰਫ ਇੱਕ ਮੁੰਡਾ ਉਹਨਾਂ ਦਾ ਫੜਿਆ ਸੀਗਾ ਤੇ ਉਹ ਵੀ ਉਹਨਾਂ ਨੇ ਇਨਕੁਆਇਰੀ ਦੇ ਵਿੱਚ ਕਢਾ ਲਿਆ ਸੀਗਾ। ਸਰ, ਸਾਰੇ ਫਰਾਰ ਆ ਤੇ ਇੱਕ ਮੁੰਡਾ ਜਿਹੜਾ ਗੁਲਜ਼ਾਰ ਆ, ਉਹਦੇ ਤਿੰਨ ਵਾਰ ਵਾਰੰਟ ਵੀ ਨਿਕਲ ਚੁੱਕੇ ਆ। ਜਿਵੇਂ ਪਰਚੇ 'ਚ ਮੈਂ ਪੜਿਆ, ਤਿੰਨ ਵਾਰ ਵਾਰੰਟ ਵੀ ਨਿਕਲ ਚੁੱਕੇ ਆ, ਬਟ ਪੁਲਿਸ ਨੇ ਅਜੇ ਤੱਕ ਫੜੇ ਨਹੀਂ ਹੈਗੇ।
ਤੇ ਇਹ ਬੰਦੇ ਜਿਹੜੇ ਕੌਣ ਆ, ਤੁਸੀਂ ਜਾਣਦੇ ਇਹਨਾਂ ਨੂੰ? ਕੋਈ ਤੁਹਾਡੀ ਮਤਲਬ ਕਿ ਰੰਜਿਸ਼ ਹੈ, ਕਿੱਦਾਂ ਕੀ, ਕਿਉਂ ਇਦਾਂ ਕਿਉਂ ਮਤਲਬ ਪ੍ਰਦਰਸ਼ਨ ਕੀਤੀ ਤੁਹਾਡੇ ਭਰਾ ਨਾਲ?
ਸਰ, ਮੈਨੂੰ ਪੂਰੀ ਗੱਲ ਦਾ ਨਹੀਂ ਪਤਾ ਸਰ, ਮੈਂ ਦੁਬਈ ਕੰਮ ਕਰਦੀ ਹਾਂ। ਜਦੋਂ ਮੈਂ ਮਤਲਬ ਮੇਰੇ ਭਰਾ ਨੂੰ ਜਦੋਂ ਇੱਥੇ ਮਾਰਿਆ, ਉਦੋਂ ਵੀ ਮੈਂ ਆਪਣੀ ਟਿਕਟ ਕਰਾ ਕੇ ਵਾਪਸ ਆ ਰਹੀ ਸੀਗੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਫਿਰ ਉਹ ਜਿਹੜਾ ਪਰਚਾ ਹੈ 307 ਦਾ ਬਣਿਆ, ਇਹ ਮੰਗਦੇ ਆ ਰਾਜੀਨਾਮਾ ਤੇ ਮੇਰੇ ਭਰਾ ਨੇ ਕਹਿਤਾ ਵੀ ਮੇਰਾ ਜਿਹੜਾ ਮਤਲਬ ਸਾਡਾ ਘੱਟੋ ਘੱਟ ਸਰ ਹਸਪੀਟਲ ਵੀ 3 ਮਹੀਨੇ ਰਿਹਾ, ਸਾਡਾ ਕਾਫੀ ਖਰਚਾ ਹੋਇਆ। ਉਹਨੇ ਕਿਹਾ ਵੀ ਮੇਰਾ ਖਰਚਾ ਦਿਓ। ਇਹਨਾਂ ਨੇ ਉਹਦੇ ਤੇ 376 ਦਾ ਪਰਚਾ ਬਣਾਤਾ ਕੁੜੀ ਦਾ। ਸਰ, ਉਹ ਕੁੜੀ ਵਿਆਹੀ ਹੋਈ ਆ।
ਜਿਹੜੇ ਬ੍ਰਦਰ ਨੂੰ, ਜਿਹਨੇ ਬ੍ਰਦਰ ਨਾਲ ਕੁੱਟਮਾਰ ਹੋਈ ਉਹਦੇ ਤੇ?
ਹਾਂਜੀ ਸਰ, ਉਹਦੇ ਤੇ।
ਉਹ ਕਿੱਦਾਂ ਪੈ ਗਿਆ ਉਹਦੇ ਤੇ, ਜਦ ਕਿ ਤਾਂ ਪਰਚਾ ਤਾਂ ਤੁਹਾਡੇ ਮਤਲਬ ਵੱਲੋਂ ਦਰਜ ਸੀ?
ਸਰ, ਜਿਹੜਾ ਇੱਕ ਸਦੀਕ ਨਾਮ ਦਾ, ਉਹ ਮਤਲਬ ਸਾਡੀ ਉਹਨਾਂ ਦੀ ਰਿਸ਼ਤੇਦਾਰੀ ਚੋਂ ਹੀ ਆ ਤੇ ਉਹ ਉੱਥੇ ਕਠੂਏ ਵੀ ਰਹਿੰਦਾ, ਉਹਦੇ ਦੋ ਵਿਆਹ ਹੋਏ ਆ ਸਰ, ਉਹ ਸਾਰਾ ਕੁਝ ਕਰਾ ਰਿਹਾ।
ਇਹ ਜਿਹੜੀ FIR ਹੋਈ ਹੈ, ਉਹ ਕਿੱਥੇ ਹੋਈ ਹੈ ਜਿਹੜੀ 376 ਤੁਸੀਂ ਦੱਸਣ ਦੇ?
ਸਰ, ਇਹ ਕਠੂਏ ਦੇ ਵਿੱਚ ਹੋਈ ਆ।
ਠੀਕ ਹੈ, ਇਹ ਤੁਹਾਡੇ ਬ੍ਰਦਰ ਤੇ ਹੋਈ ਹੈ?
ਇਹ ਸਾਡੇ ਬ੍ਰਦਰ ਤੇ ਜਿਨ੍ਹਾਂ ਦੇ ਹਮਲਾ ਹੋਇਆ ਸਰ।
ਜਿਨ੍ਹਾਂ ਤੇ ਹਮਲਾ ਹੋਇਆ ਸੀ?
ਨਹੀਂ, ਇਹ ਗੱਲ ਮਤਲਬ ਥੋੜਾ ਕਲੀਅਰ ਕਰੋਗੇ ਡਿਟੇਲ ਵਿੱਚ ਵੀ ਜਿੱਦਾਂ ਕੁੱਟਮਾਰ ਇੱਥੇ ਹੋਈ ਤੇ ਬ੍ਰਦਰ ਤੁਹਾਡੇ ਦਾ ਜਿਹੜਾ ਮਤਲਬ ਕਠੂਏ ਕਿੱਦਾਂ ਲਿੰਕ ਹੋ ਗਿਆ ਮਤਲਬ?
ਸਰ, ਉੱਥੇ ਜਿਹੜਾ ਸਦੀਕ ਆ ਨਾ ਸਰ, ਉਹ ਕਠੂਏ ਦੇ ਵਿੱਚ ਰਹਿੰਦਾ ਹੈ। ਉਹ ਚੰਨਗਰਾ ਦੇ ਵਿੱਚ ਰਹਿੰਦਾ ਹੈ। ਉਹ ਮਤਲਬ ਉਹਦਾ ਕੰਮ ਹੀ ਸਰ ਇਹੀ ਆ, ਝੂਠੇ ਪਰਚੇ ਬਣਾਉਣਾ। ਇੱਕ ਸਰ ਹੁਣ ਯੂਪੀ ਦੇ ਵਿੱਚ ਪਰਚਾ ਬਣਾ ਰਿਹਾ ਮੇਰੇ ਤੇ ਵੀ, ਤੂੰ ਆਪਣੇ ਭਰਾ ਦੇ ਮਗਰ ਕਿਉਂ ਜਾ ਰਹੀ ਹੈ? ਮੈਨੂੰ ਮਤਲਬ ਡੇਲੀ ਕਾਲ ਕਰਕੇ ਧਮਕੀਆਂ ਦਿੰਦਾ ਵੀ ਤੈਨੂੰ ਮੈਂ ਵਾਪਸ ਨਹੀਂ ਜਾਣ ਦੇਣਾ ਬਾਹਰ ਤੇ ਤੈਨੂੰ ਹੁਣ ਮੈਂ ਯੂਪੀ ਪਜਾਣਾ ਜਾਂ ਤੈਨੂੰ ਮੈਂ ਬਣੀ ਉੱਥੇ ਜਿੱਥੇ ਮੇਰਾ ਭਰਾ ਭਜਾਇਆ, ਉੱਥੇ ਤੈਨੂੰ ਪਜਾਣਾ ਸੀ।
ਨਹੀਂ, ਪਰ ਤੁਸੀਂ ਤਾਂ ਕਹਿੰਦੇ, ਤੁਸੀਂ ਹੁਣੇ ਜਿੱਦਾਂ ਦੱਸਿਆ ਕਿ ਤੁਸੀਂ ਤਾਂ ਦੁਬਈ ਰਹਿੰਦੇ ਆ ਤੇ ਤੁਸੀਂ ਸਪੈਸ਼ਲ ਆਏ ਹੋ ਨਾ ਆਪਣੇ ਬ੍ਰਦਰ ਦੇ ਬ੍ਰਦਰ ਦੀ ਸਪੋਰਟ ਵਿੱਚ।
ਹਾਂਜੀ। ਸਰ, ਬ੍ਰਦਰ ਕਰਕੇ ਆਈ ਹਾਂ ਸਪੈਸ਼ਲ।
ਪਰ ਤੁਸੀਂ ਉਸ ਇਨਸੀਡੈਂਟ ਵਿੱਚ ਕੋਈ ਮਤਲਬ ਉਸ ਟਾਈਮ ਸੀਗੇ ਉੱਥੇ ਜਾਂ ਤੁਹਾਨੂੰ ਕਿੱਦਾਂ ਇਨਵੋਲਵ ਕਦ ਵੀ ਕਰਦੇ ਪਏ ਆ?
ਕਿ ਤੂੰ ਆਪਣੇ ਭਰਾ ਮਗਰ ਕਿਉਂ ਜਾ ਰਹੀ ਹੈ? ਤੂੰ ਇਹਨੂੰ ਛਡਾਣਾ ਨਹੀਂ ਹੈਗਾ, ਸਾਡੇ ਨਾਲ ਰਾਜੀਨਾਮਾ ਕਰ, ਕਿਉਂਕਿ ਜਿਹੜੀ ਦੂਸਰੀ ਪਾਰਟੀ ਹੈ ਸਰ, ਉਹਨਾਂ ਕੋਲ ਇਹਨੇ ਪੈਸੇ ਲਏ ਆ ਸਾਡੇ ਰਾਜੀਨਾਮਾ ਵਾਸਤੇ।
ਦੂਸਰੀ ਪਾਰਟੀ?
ਹਾਂਜੀ, ਦੂਸਰੀ ਪਾਰਟੀ ਸਰ, ਸਦੀਕ ਨੇ ਲਏ ਆ।
ਜਿਨ੍ਹਾਂ ਨੇ ਲਈ ਹੈ? ਸਦੀਕ ਨੇ ਲਈ ਹੈ।
ਤੇ ਉਹਦੇ ਮੁੰਡਾ ਸਰ ਸਾਨੂੰ ਡੇਲੀ ਫੋਨ ਕਰਕੇ, ਮੇਰੇ ਕੋਲ ਸਾਰੀਆਂ ਰਿਕਾਰਡਿੰਗਾਂ ਪਈਆਂ, ਧਮਕੀਆਂ ਦਿੰਦੇ ਵੀ ਤੈਨੂੰ ਘਰੋਂ ਚੱਕ ਕੇ ਲੈ ਕੇ ਜਾਣਾ ਤੈਨੂੰ।
ਇੱਕ ਤੁਸੀਂ ਜ਼ਿਕਰ ਕੀਤਾ ਕਿ ਬ੍ਰਦਰ ਉੱਤੇ FIR ਹੋਈ ਆ ਤੇ FIR ਤੋਂ ਬਾਅਦ ਪੁਲਿਸ ਨੇ ਕਿੱਦਾਂ ਅਰੈਸਟ ਕਿੱਦਾਂ ਕੀਤਾ ਤੁਹਾਡੇ ਬ੍ਰਦਰ ਨੂੰ? ਜਲੰਧਰ ਆਏ ਸੀਗੇ?
ਨਹੀਂ ਸਰ, ਮੇਰਾ ਭਰਾ ਪੈਟਰੋਲ ਪੰਪ ਤੇ ਤੇਲ ਪਾਉਣ ਗਿਆ ਸੀਗਾ ਤੇ ਗੱਡੀ ਆਈ ਸਰ, ਮੁੰਡੇ ਇਹੀ ਸਦੀਕ ਦੇ ਮੁੰਡੇ ਸੀਗੇ ਤੇ ਜਿਨ੍ਹਾਂ ਨੇ ਪਹਿਲਾਂ ਕੁੱਟਿਆ ਸੀਗਾ ਵਿੱਚ ਉਹ ਵੀ ਸੀਗੇ, ਦੋ ਗੱਡੀਆਂ ਆਈਆਂ ਸੀਗੀਆਂ ਸਰ।
ਠੀਕ ਹੈ, ਉੱਥੇ ਪੁਲਿਸ ਸੀ?
ਨਹੀਂ ਸਰ, ਪੁਲਿਸ ਕੋਈ ਨਹੀਂ ਸੀਗੀ ਨਾਲ।
ਇਹ ਪਹਿਲਾਂ ਚੱਕ ਕੇ ਲੈ ਕੇ ਗਏ ਇਹਨਾਂ ਨੇ ਦੋਰਾਹੇ ਆਪ ਚੱਕ ਕੇ ਸਰ ਖੁਦ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਉਹਨਾਂ ਨੂੰ ਉੱਥੇ ਜੇਲ੍ਹ 'ਚ ਬੰਦ ਕਰ ਦਿੱਤਾ ਹੋਇਆ?
ਸਰ, ਮੇਰੇ ਬ੍ਰਦਰ ਨੇ ਸਾਨੂੰ ਕਾਲ ਕੀਤੀ ਵੀ ਮੈਨੂੰ ਚੱਕ ਕੇ ਇੱਧਰ ਇੱਥੇ ਲੈ ਕੇ ਆਏ। ਫਿਰ ਅਸੀਂ ਜਦੋਂ ਉੱਥੇ ਗਏ, ਦੋਰਾਹੇ ਥਾਣੇ ਗਏ ਤੇ ਫਿਰ ਉਸ ਤੋਂ ਬਾਅਦ ਅਸੀਂ ਫੁਟੇਜ ਕਢਾਈ, ਉਹਦੇ ਸਾਨੂੰ ਪਤਾ ਲੱਗਿਆ ਕਿ ਮੁੰਡੇ ਚੱਕ ਕੇ ਲੈ ਕੇ ਗਏ ਆ, ਪਰ ਸਾਨੂੰ ਪੁਲਿਸ ਸਰ ਕੋਈ ਨਹੀਂ ਸੀਗੀ ਨਾਲ।
ਵੀ ਤੁਹਾਨੂੰ ਕੀ ਲੱਗਦਾ ਕਿ ਇਹੀ ਬੰਦੇ ਨੇ ਮਤਲਬ ਕਿਡਨੈਪਿੰਗ ਕੀਤੀ ਪਹਿਲਾਂ?
ਪਹਿਲਾਂ ਸਰ ਕਿਡਨੈਪਿੰਗ ਕੀਤੀ ਹੈ, ਪਹਿਲਾਂ ਚੱਕ ਕੇ ਲੈ ਕੇ ਫਿਰ ਥਾਣੇ ਦਿੱਤਾ ਆ। ਹਾਂਜੀ।
ਤੇ ਉੱਥੋਂ ਜਦੋਂ ਕਿਡਨੈਪਿੰਗ ਕਰਕੇ ਲੈ ਗਏ, ਤੁਹਾਡੇ ਬ੍ਰਦਰ ਨਾਲ ਉਦੋਂ ਵੀ ਕੋਈ ਕੁੱਟਮਾਰ ਹੋਈ? ਉਹਨੇ ਇਨਸੀਡੈਂਟ ਦੱਸਿਆ ਵੀ ਇਹ ਕਿਡਨੈਪ ਜਿਹੜੇ ਬੰਦੇ ਲੈ ਕੇ ਗਏ ਉਹਨੂੰ ਚੱਕ ਕੇ ਪੈਟਰੋਲ ਪੰਪ ਤੋਂ, ਉਹਨਾਂ ਨੇ ਆਖਿਰ ਉਹਨਾਂ ਨਾਲ ਕੀਤਾ ਕੀ, ਦੱਸਿਆ ਉਹਨਾਂ ਨੇ ਕੁਝ?
ਸਰ, ਮਾਰਿਆ ਮੇਰੇ ਭਰਾ ਨੂੰ ਉਹਨਾਂ ਨੇ, ਥੱਪੜ ਥੁੱਪੜ ਮਾਰਿਆ ਸਰ ਉਹਦੇ।
ਮਤਲਬ ਫਿਰ ਦੁਬਾਰਾ?
ਫੇਰ ਮਾਰਿਆ ਰਸਤੇ 'ਚ ਸਰ, ਪੁਲਿਸ ਨਾਲ ਸੀਗੀ, ਕਠੂਏ ਦੀ ਪੁਲਿਸ ਨਾਲ ਸੀਗੀ, ਉਹਨਾਂ ਦੇ ਸਾਹਮਣੇ ਇਹਨੇ ਥੱਪੜ ਥੁੱਪੜ ਮਾਰਿਆ। ਤੇ ਜਿਹੜਾ ਇਹਦੇ ਕੋਲ ਫੋਨ ਸੀਗਾ ਸਰ, ਇਹਦੇ ਮਤਲਬ ਪੈਸੇ ਵੀ ਸੀਗੇ ਜੇਬ ਦੇ ਵਿੱਚ, ਫੋਨ ਵੀ ਮੁੰਡਿਆਂ ਨੇ ਲੈ ਲਿਆ ਸੀ। ਮੁੰਡਿਆਂ ਨੇ ਕਿਹਾ ਵੀ ਫੋਨ ਦੇ ਦਿਓ। ਜਿਵੇਂ ਮੇਰੀ ਭਾਬੀ ਆ ਨਾ ਜਿਹੜੀ, ਉਹਦੀ ਵਾਈਫ ਆ ਮੁਸਤਫਾ ਦੀ, ਉਹਦੀ ਇੱਕ ਲੱਤ ਖਰਾਬ ਆ ਤੇ ਉਹਦੇ ਜਿਵੇਂ ਮੈਡੀਕਲ ਵਗੈਰਾ ਸਾਰੇ ਉਹ ਫੋਨ 'ਚ ਸੀਗੇ। ਅਸੀਂ ਫੋਨ ਮੰਗਿਆ, ਸਾਨੂੰ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ। ਉਹ ਤੁਹਾਨੂੰ ਰਿਕਾਰਡਿੰਗ ਦਊਂਗੀ ਉਹਦੀ, ਸਾਡੇ ਕੋਲ ਸਾਰੇ ਪ੍ਰੂਫ ਪਏ ਆ।
ਤੇ ਹੁਣ ਤੁਸੀਂ ਅੱਜ ਮੀਡੀਆ 'ਚ ਆਏ ਆ ਤੇ ਤੁਸੀਂ ਮਤਲਬ ਕੀ ਚਾਹੁੰਦੇ ਆ, ਕੀ ਤੁਹਾਡੀ ਪ੍ਰਸ਼ਾਸਨ ਤੋਂ ਮੰਗ ਆ ਕਿ ਜਿਹੜੇ ਅਕਿਊਜ਼ ਆ? ਪਹਿਲਾਂ ਤੇ ਇਹ ਦੱਸੋ ਕਿ ਵੀ ਤੇ ਤੁਹਾਡਾ ਜਿਹੜਾ ਇਹਦੇ ਵਿੱਚ ਪੁਲਿਸ ਨੇ ਹਜੇ ਤੱਕ ਗ੍ਰਿਫਤਾਰੀ ਕਿਉਂ ਨਹੀਂ ਕੀਤੀ, ਤੁਹਾਨੂੰ ਕੀ ਲੱਗਦਾ?
ਸਰ, ਇਹ ਤਾਂ ਨਹੀਂ ਮੈਨੂੰ ਪਤਾ ਵੀ ਕਿਉਂ, ਮਤਲਬ ਹਜੇ ਤੱਕ ਉਹਨਾਂ ਦਾ ਇੱਕ ਵੀ ਮੁੰਡਾ ਨਹੀਂ ਫੜਿਆ ਗਿਆ ਤੇ ਮੇਰੇ ਭਰਾ ਨੂੰ ਸਰ ਕਠੂਏ ਲੈ ਗਏ। ਹੁਣ ਸਾਨੂੰ ਜਿਹੜਾ ਮੈਂ ਵਕੀਲ ਕੀਤਾ ਹੋਇਆ ਨਾ ਸਰ ਉੱਥੇ ਕਠੂਏ ਦੇ ਵਿੱਚ, ਉਹਦੇ ਨਾਲ ਵੀ ਸਦੀਕ ਖੁਦ ਜਾ ਕੇ ਕਹਿੰਦਾ ਵੀ ਮੇਰੇ ਨਾਲ ਕੰਪਰੋਮਾਈਜ਼ ਕਰ, ਮੈਨੂੰ ਇੱਕ ਐਫੀਡੇਵਿਟ ਤੇ ਸਾਈਨ ਕਰਾ ਦੇ 307 ਦਾ ਜਿਹੜਾ ਇਹਦੇ ਮੁੰਡੇ ਦਾ ਪਰਚਾ ਬਣਿਆ ਹੋਇਆ, ਤੇ ਮੈਂ ਉਸ ਤੋਂ ਬਾਅਦ ਤੁਹਾਡਾ ਇੱਥੇ ਕੁੜੀ ਦੀ ਗਵਾਹੀ ਕਰਾ ਕੇ ਮੁੰਡਾ ਤੁਹਾਡਾ ਕਢਾ ਦੂੰਗਾ ਮੈਂ।
ਮਤਲਬ ਸਾਰਾ ਕੰਮ ਜਿਹੜਾ ਤੁਹਾਡੇ ਕਹਿਣ ਦਾ ਮੁਤਾਬਕ ਸਿਰਫ ਇਹ ਰਾਜੀਨਾਮੇ ਕਰਕੇ ਹੀ ਸਾਰਾ
ਰਾਜੀਨਾਮੇ ਕਰਕੇ ਸਰ, ਇੱਕ ਪਰਸੋਂ ਹਾਂਜੀ, ਇੱਕ ਪਰਸੋਂ ਦਾ ਸਰ ਫੇਰ ਇਹਨਾਂ ਨੇ ਡਰਾਮਾ ਕਰਕੇ ਆਪਣੇ ਹੀ ਮਤਲਬ ਆਪ ਹੀ ਡਰਾਮਾ ਕਰਕੇ ਸਮਰਾਲੇ ਇੱਕ ਹੋਰ ਪਰਚਾ ਬਣਾ ਰਿਹਾ।
ਬਣਾਇਆ ਜਾ ਰਿਹਾ।
ਸਾਡੀ ਸਾਰੀ ਫੈਮਿਲੀ ਤੇ ਮੇਰਾ ਡੈਡੀ, ਮੰਮੀ, ਮੈਂ, ਮੇਰੀ ਭੈਣ, ਮੇਰਾ ਭਰਾ ਵੀ, ਇਹਨਾਂ ਨੂੰ ਹੁਣ ਸਾਰਿਆਂ ਨੂੰ ਇਹਨਾਂ ਨੂੰ ਵੀ ਅੰਦਰ ਕਰਾਉਣਾ, ਫੇਰ ਇਹਨਾਂ ਨੇ ਰਾਜੀਨਾਮਾ ਦੇਣਾ।
ਪਰਚੇ ਦੀ ਜਾਣਕਾਰੀ ਤੁਹਾਨੂੰ ਕਿੱਦਾਂ ਪਤਾ ਲੱਗੀ ਕਿ ਤੁਹਾਡੇ ਉੱਤੇ ਇੱਕ ਪਰਚਾ ਬਣਾ ਰਹੇ ਹੈ?
ਸਰ, ਸਾਨੂੰ ਕਾਲ ਆਈ ਸੀਗੀ ਪੁਲਿਸ ਤੋਂ, ਸਟੇਸ਼ਨ ਤੋਂ। ਸਾਨੂੰ ਕੱਲ 10 ਵਜੇ ਉਹਨਾਂ ਨੇ ਬੁਲਾਇਆ।
ਠੀਕ ਹੈ।
ਹਾਂਜੀ।
ਜਿਹੜੀ ਤੁਸੀਂ ਕਹਿੰਦੇ ਇੱਥੇ ਲੜਾਈ ਹੋਈ ਸੀਗੀ, ਉਹ ਲੜਾਈ ਕਿਹੜੀ ਜਗ੍ਹਾ ਹੋਈ ਸੀ?
ਹਾਂਜੀ। ਸਰ, ਇੱਥੇ ਪ੍ਰਤਾਪ ਬਾਗ ਹੋਈ ਸੀਗੀ। ਜਲੰਧਰ।
ਕਿਹੜਾ ਥਾਣਾ ਪੈਂਦਾ ਸੀ?
ਡਿਵੀਜ਼ਨ 3 ਚ ਸਰ।
ਪਰਚਾ 3 ਚ ਹੋਇਆ?
ਹਾਂਜੀ ਸਰ।
ਤੇ ਹੁਣ ਤੁਸੀਂ ਇਸ ਦੌਰਾਨ ਤੁਸੀਂ ਪੁਲਿਸ ਨੂੰ ਮਤਲਬ ਕੋਈ ਉੱਚ ਅਧਿਕਾਰੀ ਨੂੰ ਮਿਲੇ ਨਹੀਂ ਕਿ ਵੀ ਬੰਦੇ ਜਿਹੜੇ ਫੜੇ ਗਏ?
ਸਰ, ਅਸੀਂ ਡੇਲੀ ਜਾਂਦੇ ਹਾਂ ਪੁਲਿਸ ਕੋਲ, ਡੇਲੀ ਜਾਂਦੇ ਹਾਂ ਵੀ ਸਾਡਾ ਮੁੰਡਾ ਉੱਥੇ।
ਜਲੰਧਰ ਦੇ ਜਿਹੜੇ ਪੁਲਿਸ ਕਮਿਸ਼ਨਰ ਹੈਗੇ ਮੈਡਮ ਧਨਪ੍ਰੀਤ ਕੌਰ ਜੀ, ਉਹਨਾਂ ਨੂੰ ਮਿਲੇ ਤੁਸੀਂ?
ਹਾਂਜੀ ਸਰ, ਉਹਨਾਂ ਕੋਲ ਵੀ ਗਏ ਅਸੀਂ।
ਤੇ ਉਹ ਕੀ ਕਹਿੰਦੇ ਆ?
ਸਰ, ਮੇਰੀ ਮੁਲਾਕਾਤ ਨਹੀਂ ਹੋਈ। ਮੈਂ ਕਾਫੀ ਵਾਰ ਗਈ ਹਾਂ, ਬਟ ਉਹਨਾਂ ਨਾਲ ਮੇਰੀ ਮੀਟਿੰਗ ਨਹੀਂ ਹੋਈ ਅਜੇ ਤੱਕ।
ਅੱਛਾ।
ਹਾਂਜੀ, ਬਟ ਜਿਹੜਾ ਮੇਰਾ ਭਰਾ ਫੜਿਆ, ਉਹ ਉੱਥੇ ਮੈਂ ਆਈਪੀਐਸ ਕੋਲ, ਡੀਜੀਪੀ ਕੋਲ, ਹਰ ਕਿਸੇ ਕੋਲ ਗਈ ਹਾਂ। ਉੱਥੇ ਵੀ ਸਰ ਮੈਂ ਐਫਆਈਆਰ ਕਟਾਈ ਆ ਸਦੀਕ ਲਈ ਵੀ ਇਦਾਂ ਝੂਠੇ ਪਰਚੇ ਬਣਾਉਂਦਾ ਪੈਸੇ ਲੈ ਲੈ ਕੇ। ਉੱਥੇ ਵੀ ਸਰ ਦੋ ਤਿੰਨ ਪਰਚੇ ਕਰਾਏ ਆ। ਉੱਥੇ ਕਠੂਏ ਸਾਰਿਆਂ ਨੂੰ ਪਤਾ ਵੀ ਇਹ ਝੂਠੇ ਪਰਚੇ ਬਣਾਉਂਦਾ। ਤੁਸੀਂ ਉਹਨਾਂ ਨੂੰ ਕਾਲ ਕਰਕੇ ਵੀ ਪੁੱਛ ਸਕਦੇ ਆ, ਆਈਪੀਐਸ ਹੋ ਗਏ ਜਾਂ ਡੀਜੀਪੀ ਨੂੰ ਪੁੱਛ ਸਕਦੇ ਹੋ, ਜਿਹੜਾ ਇਸ ਟਾਈਮ ਜੰਮੂ ਦੇ ਹੈਗੇ।
ਤੁਹਾਨੂੰ ਕੀ ਲੱਗਦਾ, ਕੋਈ ਰਾਜਨੀਤਿਕ ਪ੍ਰੈਸ਼ਰ ਹੋਵੇ ਜਿਹਦੇ ਕਰਕੇ ਹੁਣ ਤੱਕ ਤੁਹਾਡਾ ਨਾਮ ਆਇਆ ਉਹ ਪਾਰਟੀ ਵੱਲੋਂ?
ਸਰ, ਉਹ ਸਦੀਕ ਕਹਿ ਰਿਹਾ ਵੀ ਜੱਜ ਤੱਕ ਮੇਰੀ ਮਤਲਬ ਮੁੱਠੀ ਦੇ ਵਿੱਚ ਆ ਕਿ ਤੁਸੀਂ ਕੁਝ ਨਹੀਂ ਕਰ ਸਕਦੇ, ਤੁਹਾਡਾ ਮਤਲਬ ਕੰਮ ਹੀ ਇੱਥੇ ਖਤਮ ਹੋਣਾ, ਤੁਸੀਂ ਰਾਜੀਨਾਮਾ ਦਿਓ ਤੇ ਆਪਣੀ ਜਾਨ ਛਡਾਓ।
ਤੁਹਾਡੇ ਹਿਸਾਬ ਨਾਲ ਜਿੰਨਾ ਵੀ ਇਹ ਹੋ ਰਿਹਾ ਵਾ ਜਾਂ ਕੋਈ ਰਾਜੀਨਾਮਾ ਕਰਾਉਣ ਦੇ ਯਾਨੀ ਕਿ ਹਥਕੰਡੇ ਵਰਤੇ ਜਾ ਰਹੇ ਆ, ਇਹ ਸਦੀਕ ਵੱਲੋਂ ਕੀਤੇ ਜਾ ਰਹੇ ਆ?
ਸਦੀਕ ਵੱਲੋਂ ਸਰ, ਸਦੀਕ ਪੈਸੇ ਲੈ ਕੇ।
ਉਹਨਾਂ ਵੱਲੋਂ ਵੀ ਪੁਲਿਸ ਦੇ ਥਾਣਿਆਂ ਦੇ ਵਿੱਚ ਜਾ ਕੇ ਝੂਠੀਆਂ FIRਆਂ, ਸ਼ਿਕਾਇਤਾਂ ਤੁਹਾਡੇ ਖਿਲਾਫ, ਤੁਹਾਨੂੰ ਦਬਾਅ ਬਣਾ ਰਹੇ ਆ ਕਿ ਤੁਸੀਂ ਰਾਜੀਨਾਮਾ ਕਰੋ।
ਹਾਂਜੀ ਸਰ, ਅੱਜ ਵੀ ਸਮਰਾਲੇ ਦੇ ਵਿੱਚ ਮੈਂ ਵੀ ਮਤਲਬ ਮੈਂ ਕਿਸੇ ਨੂੰ ਭੇਜਿਆ ਸੀਗਾ ਉੱਥੇ, ਸਦੀਕ ਖੁਦ ਆਇਆ ਸੀਗਾ ਤੇ ਉਹਦੀ ਗੱਡੀ ਦੀ ਅਸੀਂ ਵੀਡੀਓ ਵੀ ਬਣਾਈ ਆ, ਗੱਡੀ ਉਹਦੀ ਬਾਹਰ ਖੜੀ ਸੀਗੀ।
ਠੀਕ ਹੈ।
ਨਹੀਂ, ਜਿਸ ਦਿਨ ਇਨਸੀਡੈਂਟ ਹੋਇਆ ਜਾਂ ਕੁਝ ਉਹ ਉਸ ਟਾਈਮ ਦੀ ਵੀ ਤੁਹਾਡੇ ਕੋਲ ਵੀਡੀਓ ਹੈਗੀ, CCTV footage ਵਗੈਰਾ?
ਸਾਰੀ ਸਰ ਸਾਡੇ ਕੋਲ ਸਾਰੀ ਹੈਗੀ ਹੈ। ਜਦੋਂ ਮੇਰੇ ਭਰਾ ਨੂੰ ਚੱਕ ਕੇ ਲੈ ਕੇ ਗਏ ਪੈਟਰੋਲ ਪੰਪ ਸਰ, ਤੇਲ ਪਵਾਉਣ ਲੱਗਾ, ਪਿੱਛੋਂ ਗੱਡੀ ਮਾਰੀ ਉਹਦੇ, ਫਿਰ ਉਹਨੂੰ ਚੱਕ ਕੇ ਧੱਕੇ ਨਾਲ ਮੁੰਡਿਆਂ ਨੇ ਗੱਡੀ 'ਚ ਬਿਠਾਇਆ। ਫਿਰ ਉਸ ਤੋਂ ਬਾਅਦ ਜਿਹੜਾ ਇੱਥੇ ਮਾਰਿਆ, ਉਹਦੀ ਵੀ ਮੇਰੇ ਕੋਲ CCTV footage ਸਾਰੀਆਂ ਪਈਆਂ ਨੇ।
ਉਹ ਦਿੱਤੀ ਤੁਸੀਂ ਪੁਲਿਸ ਨੂੰ?
ਹਾਂਜੀ ਸਰ, ਸਾਰਾ ਕੁਝ ਅਸੀਂ ਉਹ ਦਿੱਤੀ, ਫੇਰ ਹੀ ਸਾਡਾ 307 ਦਾ ਪਰਚਾ ਬਣਿਆ ਸੀਗਾ।
ਠੀਕ ਹੈ, ਮਤਲਬ ਉਹ
ਤੇ ਫਿਰ ਉਸ ਤੋਂ ਬਾਅਦ ਇਹ ਮਤਲਬ ਬਾਹਰੋਂ ਬਾਹਰ ਇੱਕ ਮੁੰਡਾ ਇਹਦੇ ਚ ਡੀਸ਼ੂ ਆ, ਇਹਨੇ ਮਤਲਬ ਆਪਣਾ ਕਰਕੇ ਵੀ ਮੈਂ ਬਾਗ ਹੁਸੈਨ ਆ, ਤੁਸੀਂ ਡੀਸ਼ੂ ਨੂੰ ਫੜੋ। ਇਹਨੇ ਸਰ ਹਾਈ ਕੋਰਟ ਆਪਣੀ ਜ਼ਮਾਨਤ ਲਵਾਈ, ਉੱਥੋਂ ਵੀ ਇਹਦੀ ਰਿਜੈਕਟ ਹੋ ਗਈ। ਫਿਰ ਉਹਨਾਂ ਨੇ ਇਹ ਕਿਹਾ ਵੀ ਮੁੰਡਿਆਂ ਨੂੰ ਫੜੋ, ਉਸ ਤੋਂ ਬਾਅਦ ਅੱਗੇ ਅਸੀਂ ਬੇਲ ਕਰਾਂਗੇ ਇਹਨਾਂ ਦੀ।
ਇਹ ਸਦੀਕ ਕੌਣ ਹੈਗਾ ਜੀ? ਕੀ ਨਾਮ ਸਦੀਕ ਕੌਣ ਹੈ? ਉਹਦੇ ਫਾਦਰ ਦਾ ਕੀ ਨਾਮ ਹੈ? ਕਿੱਥੇ ਰਹਿੰਦਾ ਹੈ?
ਸਦੀਕ ਸਰ ਇਹਦੇ ਦੋ ਘਰ ਆ, ਇੱਕ ਤਾਂ ਉੱਥੇ ਰਹਿੰਦਾ ਕਠੂਏ ਦੇ ਵਿੱਚ ਰਹਿੰਦਾ, ਚੰਨਗਰਾ ਦੇ ਵਿੱਚ, ਇਹਦੇ ਡੈਡੀ ਦਾ ਨਾਮ ਸ਼ੇਰ ਅਲੀ ਆ ਤੇ ਇੱਕ ਇਹਦਾ ਇੱਥੇ ਸਾਹਨੇਵਾਲ ਘਰ ਆ। ਇਹਦਾ ਮੁੰਡਾ ਇੱਕ ਮਤਲਬ ਕਿ ਸ਼ਰੇਆਮੀ ਬਦਮਾਸ਼ੀ, ਬੰਦੂਕਾਂ, ਸਟੋਰੀਆਂ ਪਾਉਂਦੇ ਆ, ਸਾਰਾ ਕੁਝ ਤੁਹਾਨੂੰ ਦਊਂਗੀ ਮੈਂ।
ਜਿਹੜੇ ਤੁਸੀਂ ਕਹਿੰਦੇ ਆ ਵੀ ਉਹਦਾ ਮੁੰਡਾ ਜਾਂ ਬਾਕੀ ਦੇ ਨਾਲ ਹਥਿਆਰ ਲੈ ਕੇ ਆਉਂਦੇ ਆ, ਕਿ ਉਹ ਲਾਇਸੈਂਸੀ ਹੈ ਕਿ ਗੈਰ ਕਾਨੂੰਨੀ ਹੈ, ਕੁਛ ਪਤਾ?
ਸਰ ਮੈਨੂੰ ਨਹੀਂ ਚੀਜ਼ਾਂ ਬਾਰੇ ਪਤਾ ਸਰ ਕੁਝ।
ਨਹੀਂ, ਜਿਹੜੇ ਬੰਦੂਕ ਲੈ ਕੇ ਲੜਕਾ ਘੁੰਮਦਾ ਆ ਤੁਹਾਡੇ ਆਲੇ ਦੁਆਲੇ, ਜਿਹਦਾ ਤੁਸੀਂ ਜ਼ਿਕਰ ਕੀਤਾ, ਉਹਦੀ ਕੋਈ ਫੋਟੋ ਵਗੈਰਾ ਹੈਗੀਆਂ ਤੁਹਾਡੇ ਕੋਲ?
ਹਾਂਜੀ। ਹਾਂਜੀ। ਹਾਂਜੀ ਸਰ, ਸਾਰਾ ਕੁਝ ਹੈ ਮੇਰੇ ਕੋਲ, ਡੇਲੀ ਸਟੋਰੀਆਂ ਪਾਉਂਦੇ ਆ ਸਰ ਉਹ।
ਹੁਣ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ, ਕੀ ਚਾਹੁੰਦੇ ਤੁਸੀਂ? ਅੱਜ ਮੀਡੀਆ ਸਾਹਮਣੇ ਰੂਬਰੂ ਹੋਏ ਆ, ਇੰਨੇ ਸਮੇਂ ਬਾਅਦ ਹੋਏ ਆ, ਤੁਹਾਨੂੰ ਇਨਸਾਫ ਹਜੇ ਵੀ ਨਹੀਂ ਮਿਲਿਆ, ਤੇ ਤੁਸੀਂ ਕੀ ਚਾਹੁੰਦੇ ਆ?
ਸਰ ਇੱਕ ਤਾਂ ਅਸੀਂ ਇਹ ਚਾਹੁੰਦੇ ਹਾਂ ਵੀ ਮੇਰੇ ਭਰਾ ਨੂੰ ਉੱਥੋਂ ਰਿਹਾਈ ਕਰਾਈ ਜਾਵੇ। ਮੈਂ ਇਹਦੀ ਸਰ ਇਨਕੁਆਰੀ ਵੀ ਕਰਾਈ ਆ, ਜਿਹੜਾ ਕੁੜੀ ਦਾ ਉੱਥੇ ਮੈਡੀਕਲ ਹੁੰਦਾ, ਹਰ ਚੀਜ਼ ਮੈਂ ਉੱਥੇ ਕਰਾਈ ਆ, ਨੋ ਐਵੀਡੈਂਸ, ਮਤਲਬ ਕਿ ਸਾਰਾ ਕੁਝ ਇਨਕੁਆਰੀ ਪਾਸ ਹੋ ਗਈ ਆ। ਤੇ ਉਸ ਤੋਂ ਬਾਅਦ ਇਹ ਚਾਹ ਹਾਂਜੀ, ਸਾਡੇ ਹੱਕ ਚ ਹੋਈ ਆ ਸਰ, ਸਾਰਾ ਕੁਝ ਅਸੀਂ ਉਹ ਕਰਾ ਲਿਆ ਉੱਥੇ।
ਉਹ ਤੁਹਾਡੇ ਹੱਕ 'ਚ ਹੋਈ?
ਦੂਸਰੀ ਇਹ ਆ ਵੀ ਇਹਨਾਂ ਨੂੰ ਫੜਿਆ ਜਾਵੇ ਜਿਹੜੇ ਮਤਲਬ ਸਾਨੂੰ ਏਦਾਂ ਸਟੋਰੀਆਂ ਪਾ ਪਾ ਕੇ ਡੇਲੀ ਡਰਾਉਂਦੇ ਆ ਮੁੰਡੇ।
ਤੁਸੀਂ ਇੱਕ ਜ਼ਿਕਰ ਕੀਤਾ ਬੰਦੂਕ ਲੈ ਕੇ ਲੜਕਾ ਜਿਹੜਾ ਤੁਹਾਡੇ ਆਲੇ ਦੁਆਲੇ ਘੁੰਮਦਾ, ਕੀ ਲੱਗਦਾ ਤੁਹਾਨੂੰ?
ਸਰ ਮਤਲਬ ਕਿ ਸਾਨੂੰ ਡੇਲੀ ਧਮਕੀਆਂ ਦਿੰਦੇ ਆ ਤੇ ਮੈਨੂੰ ਇਹ ਵੀ ਆ ਵੀ ਮੇਰਾ ਇੱਕ ਛੋਟਾ ਬ੍ਰਦਰ ਆ ਸਰ, ਉਹ ਘਰੇ ਕੰਮ ਕਰਦਾ, ਉਹਨੂੰ ਮਤਲਬ ਕਿ ਕਹਿੰਦੇ ਚੱਕ ਲੈਣਾ ਤੈਨੂੰ, ਬਣੀ ਲੈ ਦੇਣਾ ਤੈਨੂੰ, ਜਿਵੇਂ ਵੱਡੇ ਭਰਾ ਨੂੰ ਵੱਢਿਆ ਤੈਨੂੰ ਵੀ ਵੱਢ ਕੇ ਸੱਟ ਦੇਣਾ ਤੇ ਤੇਰੀ ਲੱਤਾਂ ਨਹੀਂ ਛੱਡਣੀਆਂ। ਸਰ ਬਹੁਤ ਜ਼ਿਆਦਾ ਧਮਕੀਆਂ ਦਿੰਦੇ ਆ, ਮੈਨੂੰ ਦਿੰਦੇ ਆ, ਮੇਰੀ ਫੈਮਿਲੀ ਨੂੰ ਦਿੰਦੇ ਆ। ਮੈਨੂੰ ਇਹ ਡਰ ਆ ਵੀ ਉਹਨਾਂ ਨੇ ਚੱਕ ਕੇ ਵੀ ਸਾਨੂੰ ਮਾਰ ਦੇਣਾ ਜਿਵੇਂ ਸਾਡੇ ਭਰਾ ਨੂੰ ਮਾਰਿਆ, ਕਿ ਸਾਨੂੰ ਇਹਨਾਂ ਤੋਂ ਬਚਾਇਆ ਜਾਵੇ ਸਰ, ਇਹੀ ਰਿਕੁਐਸਟ ਹੈ ਮੇਰੀ।